ਮੈਂ ਜੀ ਦਸੂਹੇ ਦੇ ਲਾਗੇ ਚੰਡੀਦਾਸ ਪਿੰਡ ਹੈ ਜੀ।
ਚੰਡੀਦਾਸ ਤੋਂ?
ਹਾਂਜੀ।
ਪਾਪਾ, ਕੀ ਪ੍ਰੋਬਲਮ ਹੈ?
ਮੇਰੇ ਗਦੂਦਾਂ ਦੀ ਪ੍ਰੋਬਲਮ ਤੇ ਨਹੀਂ ਹੈਗੀ, ਮੈਨੂੰ ਇਦਾਂ ਲੱਗਦਾ ਜਿੱਦਾਂ ਮੇਰੇ ਨਾ ਬਲੈਡਰ ਕਹਿੰਦੇ ਕਮਜ਼ੋਰ ਹੋ ਗਿਆ ਹੈਗਾ। ਠੀਕ ਹੈ ਜੀ, ਉਹਦੇ ਕਰਕੇ ਪਿਸ਼ਾਬ ਜਿਹੜਾ ਉਹ ਆਉਂਦਾ ਨਹੀਂ ਹੈਗਾ, ਪੈਪ ਨਾਲ ਹੀ ਆਉਂਦਾ।
ਪੈਪ ਲੱਗੀ ਪਈ ਹੈ?
ਹਾਂਜੀ।
ਤੇ ਅੱਜ ਤੁਸੀਂ ਪਹਿਲੀ ਵਾਰੀ ਆਏ ਹੋ?
ਹਾਂਜੀ ਸਰ।
ਤੇ ਕੀ ਕਿਹਾ ਡਾਕਟਰ ਸਾਹਿਬ ਨੇ?
ਡਾਕਟਰ ਸਾਹਿਬ ਨੇ ਕਿਹਾ ਵੀ ਇਹ ਦਵਾਈ ਜਿਹੜੀ ਹੈ ਤੁਸੀਂ ਖਾਓ ਤੇ ਇਹ ਜਦੋਂ ਤੁਹਾਨੂੰ ਇਹ ਗਦੂਦਾਂ ਗਦਾਦਾਂ ਖਤਮ ਹੋ ਜਾਣਗੀਆਂ। ਠੀਕ ਹੈ, ਦਵਾਈ ਦਿੱਤੀ ਹੈ, ਇੱਕ ਛੱਲੀ ਦਾ ਪਾਣੀ ਦੱਸਿਆ ਹੈਗਾ, ਵਾਲ ਜਿਹੜੀ ਛੱਲੀ ਦੇ ਵਾਲ ਹੁੰਦੇ ਆ ਉਹਨਾਂ ਦਾ ਪਾਣੀ ਦੱਸਿਆ, ਉਬਾਲ ਕੇ ਪੀਓ।
ਤੇ ਇਹ ਜਿਹੜੀ ਦਵਾਈ ਹੈ ਤੁਹਾਨੂੰ ਕਿੰਨੇ ਦੀ ਦਿੱਤੀ ਇਹਨਾਂ?
ਕੋਈ ਪੈਸਾ ਨਹੀਂ ਲਿਆ।
ਕੋਈ ਪੈਸਾ ਨਹੀਂ ਲਿਆ? ਕਿੰਨੇ ਚਿਰ ਦੀ ਦਿੱਤੀ ਹੈ?
ਨਹੀਂ। ਇਹ ਮੇਰਾ ਖਿਆਲ 15 ਦਿਨ ਦੀ।
15 ਦਿਨ ਦੀ ਦਵਾਈ।
ਹਾਂਜੀ।
ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਬਾਰੇ?
ਮੈਂ ਤਾਂ ਡਾਕਟਰ ਸਾਹਿਬ ਨੂੰ ਬਹੁਤ ਧੰਨਵਾਦ ਕਰਦਾ ਜੀ, ਜਿੰਨੇ ਚਲੋ ਪੈਸੇ ਤਾਂ ਪੈਸੇ ਵੀ ਕੋਈ ਲੈਣਾ ਕੋਈ ਏਡੀ ਵੱਡੀ ਗੱਲ ਨਹੀਂ ਹੈਗੀ, ਕਿਉਂ ਮੈਂ ਤਾਂ 1.5 ਕਰੋੜ ਰੁਪਈਆ ਲਾ ਬੈਠਾ। ਮੇਰਾ ਹਾਰਟ ਦਾ ਵੀ ਆਪਰੇਸ਼ਨ ਹੋਇਆ, ਠੀਕ ਹੈ, ਅੱਗੋਂ ਮੈਨੂੰ ਪ੍ਰੋਬਲਮ ਫੇਰ ਸ਼ੁਰੂ ਹੈ, ਠੀਕ ਹੈ, ਕਿਉਂਕਿ ਹਿੱਲ ਵੀ ਨਹੀਂ ਸਕਦਾ। ਅੱਗੇ ਮੈਂ ਤੁਰਿਆ ਫਿਰਦਾ ਸੀ, ਹੁਣ ਮੈਨੂੰ ਥੋੜ੍ਹੀ ਜ਼ਿਆਦਾ ਪ੍ਰੋਬਲਮ ਹੈ। ਠੀਕ ਹੈ, ਕੱਲ੍ਹ ਮੇਰੇ ਦਰਦ ਵੀ ਹੁੰਦੀ ਰਹੀ ਹੈ। ਅਤੇ ਇਹ ਬ੍ਰਦਰ ਹੈ ਮੇਰਾ, ਇਹਨੇ ਮੈਨੂੰ ਦੱਸਿਆ ਵੀ ਇਹ ਉੱਥੇ ਇੱਕ ਆ ਇੱਦਾਂ ਇੱਦਾਂ, ਇਹਨੇ ਪੜ੍ਹਿਆ ਨੈੱਟ 'ਤੇ ਅਤੇ ਇਹ ਲੈ ਕੇ ਆਇਆ ਮੈਨੂੰ।
ਤੇ ਹੁਣ ਤੁਸੀਂ ਦਵਾਈ ਲੈ ਲਈ ਹੈ?
ਹਾਂਜੀ, ਹੁਣ ਦਵਾਈ ਲੈ ਲਈ ਹੈ ਜੀ।
15 ਦਿਨ ਬਾਅਦ ਫੇਰ ਮਿਲੋ।
ਫਿਰ 15 ਦਿਨਾਂ ਬਾਅਦ ਫੇਰ ਆਵਾਂਗੇ।
ਹਾਂ, ਚਲੋ, ਡਾਕਟਰ ਸਾਹਿਬ ਨੇ ਕਿਹਾ ਵੀ ਮਹੀਨੇ 2 ਮਹੀਨਿਆਂ ਦੇ ਵਿੱਚ ਦਵਾਈ ਖਾਣ ਦੇ ਨਾਲ ਤੁਸੀਂ ਸੈੱਟ ਹੋ ਜਾਓ, ਪੈਪ ਲੈ ਜਾਓ।
ਤੁਹਾਡੀ ਪੈਪ ਲਹਿ ਜਾਏਗੀ। ਹਾਂਜੀ।
ਹਾਂ, ਬਾਕੀ ਮਹਾਰਾਜ ਦੀ ਕਿਰਪਾ ਹੀ ਹੈ ਜੀ ਉਹ।
ਬਿਲਕੁਲ, ਉਹ ਤਾਂ ਸੱਚੇ ਪਾਤਸ਼ਾਹ।
ਬਹੁਤ ਵਧੀਆ। ਜੇ ਕਿਉਂਕਿ ਇੱਥੇ ਆਏ ਹੋ, ਇੰਨੇ ਪੈਸੇ ਖਰਚਣ ਤੋਂ ਬਾਅਦ ਫ੍ਰੀ ਹੱਲ ਨਜ਼ਰ ਆਇਆ ਤੇ ਮੇਰੇ ਖਿਆਲ ਨਾਲ ਬਾਬੇ ਨਾਨਕ ਦੀ ਕਿਰਪਾ ਹੀ ਹੈ।
ਬਿਲਕੁਲ ਜੀ।
ਸਰਦਾਰ ਜੀ, ਤੁਸੀਂ ਕਿੱਥੇ ਦੇਖਿਆ ਸੀ?
ਮੈਂ ਇਹ YouTube ਤੇ ਦੇਖਿਆ ਸੀ, ਉੱਤੇ ਮੈਂ ਇਸ਼ਤਿਹਾਰ ਪੜ੍ਹਿਆ, ਹੋਰ ਵੀ ਕਈਆਂ ਨੂੰ ਮੈਂ ਦੱਸਿਆ ਇਹਦੇ ਬਾਰੇ ਜਿਨ੍ਹਾਂ ਦੇ ਦਰਦਾਂ ਹੁੰਦੀਆਂ ਗੋਡਿਆਂ ਤੇ ਮੋਢਿਆਂ ਤੇ, ਤੇ ਕਾਫੀ ਲੈ ਕੇ ਗਏ ਨੇ ਦਵਾਈਆਂ ਇੱਥੋਂ ਤੇ ਉਹ ਕਹਿੰਦੇ ਫਰਕ ਹੈ ਸਾਨੂੰ ਬਹੁਤ।
ਬਾਕੀ ਜਿਵੇਂ ਗੋਡਿਆਂ ਦੀ ਦਵਾਈ ਹੈ, ਮੋਢਿਆਂ ਦੀ ਜਾਂ ਸਰਵਾਈਕਲ ਦੀ ਜਿਹੜੀ ਦਵਾਈ ਉਹ 3500 4000 ਦੀ 15 ਦਿਨ ਦੀ ਦਿੱਤੀ ਜਾਂਦੀ ਹੈ ਤੇ ਜਿਹੜੀ ਇਹਨਾਂ ਦੀ ਦਵਾਈ ਹੈ ਬਿਲਕੁਲ ਡਾਕਟਰ ਸਾਹਿਬ ਨੇ ਕਿਹਾ ਵੀ 2-3 ਮਹੀਨੇ ਜਿਹੜੀ ਵੀ ਖਾਣੀ ਹੈ ਉਹ ਫ੍ਰੀ ਹੈ। ਕਿਵੇਂ ਲੱਗਦਾ?
ਹਾਂਜੀ ਵੀ ਬਹੁਤ ਇਹਨਾਂ ਡਾਕਟਰ ਦਾ ਬਹੁਤ ਧੰਨਵਾਦ, ਇਹਨਾਂ ਨੇ ਇਹ ਕੰਮ ਦੀ ਦਵਾਈ, ਨਹੀਂ ਤੇ ਲੋਕੀ ਕਰੋੜਾਂ ਰੁਪਈਆ ਖਰਚ ਕੇ ਵੀ ਨਹੀਂ ਆਰਾਮ ਆ ਰਿਹਾ। ਜਿਹੜੀ ਕੈਂਸਰ ਦੀ ਦਵਾਈ ਹੈ ਜਿਹੜੇ ਫ੍ਰੀ ਦੇ ਰਹੇ ਨੇ।
ਕੀ ਕਹਿਣਾ ਚਾਹੋਗੇ?
ਨਹੀਂ, ਬਹੁਤ ਬਹੁਤ ਇਹਨਾਂ ਦਾ ਡਾਕਟਰ, ਪ੍ਰਮਾਤਮਾ ਇਹਨਾਂ ਦੀ ਲੰਬੀ ਉਮਰ ਕਰੇ, ਉਹ ਇਹਨਾਂ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਕਰੇ।
ਬਹੁਤ।